ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਵੇਲ ਗਿੱਲ ਹੈ, ਹੰਸਾਲੀ ਆਰਗੈਨਿਕ ਫਾਰਮ ਤੋਂ। ਅਸੀਂ ਸੰਨ 2007 ਤੋਂ ਇਸ ਪਿੰਡ ਦੇ ਵਿੱਚ ਆਰਗੈਨਿਕ ਜੈਵਿਕ ਖੇਤੀ ਕਰ ਰਹੇ ਹਾਂ ਔਰ ਪੰਜਾਬ ਸਰਕਾਰ ਦੇ ਨਾਲ ਜੁੜੇ ਹੋਏ ਹਾਂ। 2019 ਤੋਂ ਅਸੀਂ ਜੈਵਿਕ ਖੇਤੀ ਕਰਦਿਆਂ ਕਰਦਿਆਂ ਇਹ ਸੋਚਿਆ ਕਿ ਅਸੀਂ ਆਪਣੇ ਫਾਰਮ ਦੇ ਉੱਤੇ ਟੂਰਿਸਟ ਨੂੰ ਕਿਵੇਂ ਉਹਨਾਂ ਇਨਵਾਈਟ ਕਰੀਏ, ਤਾਂ ਅਸੀਂ ਈਕੋ ਟੂਰਿਜ਼ਮ, ਫਾਰਮ ਟੂਰਿਜ਼ਮ ਸ਼ੁਰੂ ਕੀਤਾ। ਚੱਲਦੇ ਚੱਲਦਿਆਂ ਹੁਣ ਸਾਨੂੰ 5 ਸਾਲ ਹੋ ਗਏ ਹੈ ਕਿ ਅਸੀਂ ਇੱਕ ਬੈਸਟ ਟੂਰਿਜ਼ਮ ਵਿਲੇਜ ਦਾ ਇਨਾਮ ਲਿਆ Government of India, Ministry of Tourism ਤੋਂ। ਸਾਨੂੰ ਇਸ ਚੀਜ਼ ਨੂੰ ਬੜ੍ਹਾਵਾ ਦਿੰਦੇ ਹੈ। ਜਿਵੇਂ ਕਿ ਸਾਡੇ ਕੋਲ ਇੱਕ ਛੋਟਾ ਜਿਹਾ ਗੋਟ ਫਾਰਮ ਹੈ, ਫ੍ਰੀ ਰੇਂਜ ਪੋਲਟਰੀ ਹੈ, ਮਲਟੀ ਫਰੂਟ ਔਰਚਰਡ ਹੈ, ਸਬਜ਼ੀਆਂ ਦੀ ਕਾਸ਼ਤ ਵੀ ਅਸੀਂ ਕਰਦੇ ਹਾਂ। ਸਾਡੇ ਕੋਲੇ ਇੱਕ ਡੇਅਰੀ ਵੀ ਹੈ ਜਿਹਦੇ 'ਚ ਅਸੀਂ ਸਾਹੀਵਾਲ ਗਊਆਂ ਵੀ ਰੱਖੀਆਂ ਹੋਈਆਂ। ਟੂਰਿਜ਼ਮ ਵਾਸਤੇ ਸਾਡੇ ਕੋਲੇ ਚਾਰ ਕਮਰੇ ਹੈ ਔਰ ਜਿਹਦੇ 'ਚ ਸੈਲਾਨੀ ਆ ਕੇ ਰਹਿੰਦੇ ਹੈ ਔਰ ਸਾਡੀ ਖੇਤੀ ਨੂੰ ਵੀ ਐਕਸਪੀਰੀਅੰਸ ਕਰਦੇ ਹੈ। ਸੰਨ 2010 ਦੇ ਵਿੱਚ ਸਾਡੇ ਕੋਲੇ ਪ੍ਰਿੰਸ ਚਾਰਲਸ ਵੀ ਆਏ ਸੀਗੇ ਸਾਡਾ ਫਾਰਮ ਦੇਖਣ ਵਾਸਤੇ ਔਰ ਆਰਗੈਨਿਕ ਖੇਤੀ ਦੇ ਸਿਲਸਿਲੇ ਦੇ ਵਿੱਚ ਹੀ। ਸੋ ਇੱਕ ਖੇਤੀ ਨੂੰ ਟੂਰਿਜ਼ਮ ਨਾਲ ਜੋੜਨ ਦੀ ਕੋਸ਼ਿਸ਼ ਹੈ ਸਾਡੀ। ਅਸੀਂ ਪੰਜਾਬ ਟੂਰਿਜ਼ਮ, ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਆਪਣੇ ਨਾਲ ਰਲਾਇਆ, ਸਾਨੂੰ ਪੰਜਾਬ ਟੂਰਿਜ਼ਮ ਨੇ ਸਰਟੀਫਿਕੇਸ਼ਨ ਵੀ ਦਿੱਤੀ ਹੈ।
ਮੇਰਾ ਨਾਮ ਸੁਖਚੈਨ ਸਿੰਘ ਹੈ, ਵਿਲੇਜ ਹੰਸਾਲੀ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ। ਮੈਂ ਇੱਕ ਕਿਸਾਨ ਹਾਂ। ਮੈਂ ਜਿਹੜੀ ਖੇਤੀ ਕਰਦਾ ਹਾਂ, ਉਹ ਆਰਗੈਨਿਕ ਖੇਤੀ ਕਰਦਾ ਹਾਂ। This is since 2007. ਅਸੀਂ 170 ਫੈਮਿਲੀਜ਼ ਨੂੰ ਜਿਹੜਾ ਹੈ ਆਲਮੋਸਟ ਸਰਵਿਸ ਦਿੰਦੇ ਹਾਂ। So we are leading a very happy life ਕਿ ਸਾਨੂੰ ਪੰਜਾਬ ਸਰਕਾਰ ਵੱਲੋਂ ਅੱਛੀ ਸਪੋਰਟ ਮਿਲੀ ਹੈ। ਸਾਡੇ ਕੋਲ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ, ਸਾਡੇ ਪਾਸ ਇੱਥੇ ਰਹਿੰਦੇ ਨੇ। ਪੰਜਾਬ ਸਰਕਾਰ ਦੀ ਜਿਹੜੀ ਈਕੋ ਟੂਰਿਜ਼ਮ ਦੀ ਪਾਲਿਸੀ ਹੈ, it is helping us.